ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਤਾਂ ਇਸ ਵੇਲੇ SGPC ਨਾਲ ਜੁੜੀ ਇੱਕ ਵੱਡੀ ਖਬਰ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ SGPC ਦੇ ਪ੍ਰਧਾਨ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬੀਬੀ ਜਗੀਰ ਕੌਰ ਤੇ ਟਿੱਪਣੀ ਦਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ। ਹਾਲਾਂਕਿ ਉਹਨਾਂ ਨੇ punjab ਰਾਜ ਮਹਿਲਾ ਕਮਿਸ਼ਨ 'ਚ ਜਾ ਕੇ ਜਨਤਕ ਤੌਰ ਤੇ ਮਾਫੀ ਵੀ ਮੰਗ ਲਈ ਸੀ, ਲਿਖਤੀ 'ਚ ਵੀ ਮਾਫੀ ਮੰਗ ਲਈ ਹੈ, ਲੇਕਿਨ ਇਹ ਮਾਮਲਾ ਹੁਣ ਰੁਕਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੀਬੀ ਕਿਰਨਜੋਤ ਕੌਰ ਜਿਹੜੇ SGPC ਦੇ ਮੈਂਬਰ ਨੇ, ਉਹਨਾਂ ਨੇ ਇਸ ਤੇ ਇਤਰਾਜ਼ ਜਤਾਇਆ। ਉਹਨਾਂ ਕਿਹਾ ਕਿ ਇੱਕ ਐਡੀ ਉੱਚੀ ਸਿੱਖਾਂ ਦੀ ਸੰਸਥਾ ਦਾ ਪ੍ਰਧਾਨ ਜੇਕਰ ਉਸ ਨੂੰ ਮਹਿਲਾ ਕਮਿਸ਼ਨ ਵੱਲੋਂ ਤਲਬ ਕੀਤਾ ਗਿਆ ਤੇ ਇਹ ਇਖਲਾਕੀ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਪਰਮਜੀਤ ਕੌਰ ਲਾਂਡਰਾ ਜਿਹੜੇ SGPC ਦੇ ਮੈਂਬਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਪ੍ਰਧਾਨ ਧਾਮੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਇਹ ਦੋਵੇਂ ਹੀ ਜਿਹੜੇ SGPC ਦੇ ਮੈਂਬਰ ਲੇਡੀਜ਼ ਨੇ, ਇਹਨਾਂ ਨੇ ਇਹ ਹਰਜਿੰਦਰ ਸਿੰਘ ਧਾਮੀ ਨੂੰ ਦਾ ਅਸਤੀਫਾ ਮੰਗਿਆ ਹੈ, ਯਾਨੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੀ ਮੰਗ ਹੁਣ ਜ਼ੋਰ ਫੜਨ ਲੱਗ ਪਈ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਇੱਕ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਜ਼ਿਆਦਾ ਤੂਲ ਨਹੀਂ ਦੇਣਾ ਚਾਹੀਦਾ ਇਹ, ਕਿਉਂਕਿ ਉਹ ਹਰਜਿੰਦਰ ਸਿੰਘ ਧਾਮੀ ਮਾਫੀ ਮੰਗ ਚੁੱਕੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪਰਵਿੰਦਰ ਵਰਿਆਣਾ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਉਹ ਇਸ ਬਾਰੇ। ਵਰਿਆਣਾ ਜੀ, ਤੁਸੀਂ ਇਹ ਮਾਮਲਾ ਪੂਰਾ ਜਾਣਦੇ ਹੋ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਬੀਬੀ ਜਗੀਰ ਕੌਰ ਤੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਕੀਤੀ ਸੀਗੀ, ਜਿਸ ਨੂੰ ਲੈ ਕੇ ਉਹ ਮਹਿਲਾ ਕਮਿਸ਼ਨ ਤੇ ਪੇਸ਼ ਵੀ ਹੋਈ ਸੀ, ਲੇਕਿਨ ਹੁਣ ਬੀਬੀ ਕਿਰਨਜੋਤ ਕੌਰ ਅਤੇ ਪਰਮਜੀਤ ਕੌਰ ਲਾਂਡਰਾ ਨੇ ਕਿਹਾ ਹੈ ਕਿ ਹਰਜਿੰਦਰ ਸਿੰਘ ਧਾਮੀ ਨੂੰ ਇਖਲਾਕੀ ਤੌਰ ਤੇ ਹੀ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇੱਕ ਧਾਰਮਿਕ ਵੱਡੀ ਸੰਸਥਾ ਸਿੱਖਾਂ ਦੀ ਹੈਗੀ ਹੈ ਜਿਸ ਦੇ ਉਹ ਪ੍ਰਧਾਨ ਨੇ, ਔਰ ਉਹਨਾਂ ਨੂੰ ਜੇ ਮਹਿਲਾ ਕਮਿਸ਼ਨ 'ਚ ਸਿਰਫ ਤਲਬ ਹੀ ਕਰ ਲਿਆ ਜਾਂਦਾ ਹੈ ਤੇ ਇਖਲਾਕੀ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ।
ਦੇਖੋ, ਕਿਉਂਕਿ ਜਿੰਨੇ ਵੀ SGPC ਦੇ ਮੈਂਬਰ ਜਾਂ ਜਿੰਨੇ ਵੀ ਇਹ ਨੇਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲੇ ਨੇ, ਇਹ ਸਾਰੇ ਦੇ ਸਾਰੇ ਅਕਾਲੀ ਦਲ ਸੁਧਾਰ ਨਾਲ ਜਿਨ੍ਹਾਂ ਨੂੰ ਭੰਗ ਕੀਤਾ ਜਾ ਚੁੱਕਾ ਆ, ਉਹਨਾਂ ਦੇ ਇਹ ਪਹਿਲਾਂ ਉਹਨਾਂ ਨਾਲ ਜੁੜੇ ਹੋਏ ਸੀ ਔਰ ਇਸ ਤੋਂ ਪਹਿਲਾਂ ਵੀ ਅਕਾਲੀ ਦਲ ਸੁਧਾਰ ਦੇ ਨੇਤਾਵਾਂ ਨੇ ਜਿਹੜਾ ਆ SGPC ਨਾਲ ਸੰਬੰਧਿਤ ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਵੀ ਲਿਖੀ ਸੀਗੀ ਕਿ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਦੇਖੋ, ਸਾਫ਼ ਤੌਰ ਦੇ ਉੱਤੇ ਜਿਹੜਾ ਆ ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਆ ਕਿ ਉਹਨਾਂ ਨੇ ਜਿਹੜਾ ਆ ਉਹ ਉਹਨਾਂ ਨੂੰ ਅਪਸ਼ਬਦ ਬੋਲੇ ਨੇ ਲੇਕਿਨ ਦੇਖਣਾ ਇਹ ਹੋਏਗਾ ਕਿ ਜਦੋਂ ਹਰਜਿੰਦਰ ਸਿੰਘ ਧਾਮੀ
ਜੀ। ਜੀ। ਜੀ।
ਜਦੋਂ ਇਹ ਤੁਸੀਂ ਉਹ ਆਡੀਓ ਬਿਲਕੁਲ ਧਿਆਨ ਨਾਲ ਸੁਣੋ ਕਿ ਇਹ ਕੋਈ ਉਹਨਾਂ ਨੇ ਤੱਕ ਕੇ ਜਿਹੜਾ ਆ ਉਹ ਗਾਲ ਨਹੀਂ ਕੱਢੀ, ਲੇਕਿਨ ਅਚਨਚੇਤ ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਉਹ ਗਾਲਾਂ ਨਿਕਲ ਗਈਆਂ ਬੀਬੀ ਜਗੀਰ ਕੌਰ ਨੂੰ। ਔਰ ਉਹਨਾਂ ਨੇ ਤੁਰੰਤ ਜਦੋਂ ਇਹ ਇਸ ਚੀਜ਼ ਦਾ ਅਹਿਸਾਸ ਹੋਇਆ, ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਆਇਆ, ਤਾਂ ਉਸ ਵਕਤ ਉਹਨਾਂ ਨੇ ਬਿਨਾਂ ਦੇਰੀ ਲਾਉਂਦਿਆਂ ਇਹਦੀ ਮਾਫੀ ਮੰਗ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਤੇ ਬੀਬੀ ਜਗੀਰ ਕੌਰ ਤੋਂ ਵੀ।
ਜੀ।
ਔਰ ਜੇ ਹੁਣ ਉਹਨਾਂ ਨੇ ਮਾਫੀ ਮੰਗ ਲਈ ਆ ਤੇ ਅਸਤੀਫੇ ਦਾ ਕੋਈ ਜਿਹੜਾ ਰਾਣਾ ਜੀ ਤੁਕ।
ਲੇਕਿਨ ਸਰ, ਲੇਕਿਨ ਵਰਿਆਣਾ ਜੀ, ਜੇ ਦੋਨੋਂ ਬੀਬੀਆਂ ਜਿਹੜੀ ਬੀਬੀ ਕਿਰਨਜੋਤ ਕੌਰ, ਕਿਉਂਕਿ ਬਹੁਤ ਸੀਨੀਅਰ SGPC member ਨੇ, ਇਹ ਵੀ ਮਾਸਟਰ ਤਾਰਾ ਸਿੰਘ ਜੀ ਦੀ ਦੋਹਤਰੀ ਨੇ, ਇਹ ਬਹੁਤ ਵੱਡਾ ਮੁਕਾਮ ਹੈਗਾ ਉਹਨਾਂ ਦਾ, ਔਰ ਪਰਮਜੀਤ ਕੌਰ ਲਾਂਡਰਾ ਜਿਹੜੇ SGPC ਦੇ ਮੈਂਬਰ ਹੈਗੇ ਨੇ, ਉਹਨਾਂ ਨੇ ਇਹ ਜਦੋਂ ਅੱਜ ਮੈਂ ਜੋ ਇਹਨਾਂ ਦੀ ਸੁਣ ਰਿਹਾ ਸੀ ਇਹਨਾਂ ਦਾ ਬਿਆਨ, ਉਹਦੇ 'ਚ ਉਹਨਾਂ ਨੇ ਕਿਹਾ ਕਿ ਅੱਛਾ, ਮਹਿਲਾ ਕਮਿਸ਼ਨ ਨੇ ਜਦੋਂ ਮਹਿਲਾ ਜਿਹੜੇ ਰਾਜਲਾਲੀ ਗਿੱਲ ਹੈਗੇ ਨੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਮਾਫੀ ਮੰਗਣ ਤੋਂ ਸਿਰਫ ਮਾਫੀ ਮੰਗਣ ਨਾਲ ਇਸ ਗੁਜ਼ਾਰਾ ਨਹੀਂ ਹੋ ਸਕਦਾ, ਇਹ ਗੱਲ ਉਹਨਾਂ ਨੇ ਕਹੀ ਸੀ। ਲੇਕਿਨ ਅੱਜ ਦੋਨਾਂ ਦੇ ਇਹਨਾਂ ਦੇ ਬਿਆਨ ਆਏ, ਉਹ ਬੜੇ ਤਲਖੀ ਦੇ ਬਿਆਨ ਸੀਗੇ, ਮੈਂ ਦੇਖਿਆ।
ਦੇਖੋ, ਮੈਂ ਪਹਿਲਾਂ ਵੀ ਰਾਣਾ ਜੀ ਇਹ ਗੱਲ ਕਹਿ ਰਿਹਾ ਕਿ ਇਹ ਸਿਰਫ ਤੇ ਸਿਰਫ ਇਸ ਮਾਮਲੇ ਨੂੰ ਲੈ ਕੇ ਹੁਣ ਰਾਜਨੀਤੀ ਹੋ ਰਹੀ ਆ।
ਹੂੰ ਹੂੰ
ਔਰ ਜਦੋਂ ਵਿਅਕਤੀ ਨੇ ਮਾਫੀ ਮੰਗ ਲਈ ਆ ਔਰ ਇਹ ਮਾਮਲਾ ਹੁਣ ਜਿਹੜਾ ਆ ਅਕਾਲ ਤਖਤ ਸਾਹਿਬ ਦੇ ਜਿਹੜਾ ਵਿਵੇਕ ਤੇ ਛੱਡ ਦੇਣਾ ਚਾਹੀਦਾ, ਔਰ ਉਹ ਕੀ ਆਦੇਸ਼ ਕਰਦੇ ਨੇ ਇਸ ਮਾਮਲੇ ਦੇ ਵਿੱਚ, ਰਹਿਤ ਮਰਿਆਦਾ ਦੇ ਵਿੱਚ ਵੀ ਇਹਦਾ ਜ਼ਿਕਰ ਆ। ਜਦੋਂ ਤੁਸੀਂ ਕਿਸੇ ਨੂੰ ਬੋਲ ਕਬੋਲ ਬੋਲ ਦਿੰਦੇ ਆ, ਉਹਦੇ ਵਿੱਚ ਰਹਿਤ ਮਰਿਆਦਾ ਦੇ ਵਿੱਚ ਵੀ ਤੁਸੀਂ ਜਿਹੜਾ ਇਹਦਾ ਦੰਡ ਜਿਹੜਾ ਨਿਸ਼ਚਿਤ ਕੀਤਾ ਹੋਇਆ ਆ, ਔਰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕਿਹੜੀ ਸਜ਼ਾ ਦਿੰਦੇ ਆ, ਜਾਂ ਅਸਤੀਫੇ ਦੀ ਮੰਗ ਕਰਦੇ ਆ ਜਾਂ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਉਂਦੇ ਆ, ਇਹ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਨਿਰਭਰ ਕਰਦਾ ਆ। ਸੋ ਜਿੱਥੇ ਤੱਕ ਉਹਨਾਂ ਦੇ ਅਸਤੀਫੇ ਦੀ ਮੰਗ ਜਿਹੜੀ ਆ ਉਹ ਐਡਾ ਵੱਡਾ ਜੇ ਕਹਿ ਲਈਏ ਕਿ ਧਾਰਮਿਕ ਤੌਰ ਦੇ ਉੱਤੇ ਕੋਈ ਐਡਾ ਵੱਡਾ ਗੁਨਾਹ ਨਹੀਂ ਸਮਝਿਆ ਜਾ ਸਕਦਾ ਜਿਹਦੇ ਵਿੱਚ ਉਹਨਾਂ ਨੂੰ ਅਸਤੀਫੇ ਦੀ ਜਿਹੜੀ ਮੰਗ ਕੀਤੀ ਜਾਵੇ, ਕਿਉਂਕਿ ਅਸਤੀਫੇ ਦੇ ਵਿੱਚ ਜਦੋਂ ਕੋਈ ਬਹੁਤ ਵੱਡਾ ਅਖਲਾਕੀ ਤੌਰ ਤੇ ਗਿਰਿਆ ਹੋਇਆ ਕੰਮ ਕਰਦਾ, ਮੰਨ ਲਓ ਜਿਵੇਂ ਕਿਸੇ ਪਰਾਈ ਔਰਤ ਨਾਲ ਸੰਬੰਧ ਹੋਣੇ ਜਾਂ ਇਸ ਤਰੀਕੇ ਦੀਆਂ ਚੀਜ਼ਾਂ ਬਾਹਰ ਆ ਜਾਣੀਆਂ, ਉਸ ਮਾਮਲੇ ਦੇ ਵਿੱਚ ਜਿਹੜਾ ਅਸਤੀਫਾ ਦਿੱਤਾ ਜਾ ਸਕਦਾ।
ਜੀ ਜੀ।
ਅਸੀਂ ਪੰਜਾਬੀ ਜਿਹੜਾ ਸੱਭਿਆਚਾਰ ਨਾਲ ਜੁੜੇ ਆ, ਤਕਰੀਬਨ ਹਰ ਵਿਅਕਤੀ ਜਿਹੜਾ ਆ ਕਿਸੇ ਨਾ ਕਿਸੇ ਸੁਭਾਵਿਕ ਤੌਰ ਦੇ ਉੱਤੇ ਮੂੰਹ ਦੇ ਵਿੱਚੋਂ ਕਈ ਵਾਰ ਜਿਹੜੀ ਆ ਗਾਲਾਂ ਆਪਾਂ ਕੱਢ ਦਿੰਦੇ ਆ। ਸੋ ਇਸ ਤਰੀਕੇ ਨਾਲ ਧਾਮੀ ਨੇ ਕੋਈ ਪ੍ਰੀ ਪਲੈਨਡ, ਕੋਈ ਤੱਕ ਕੇ ਜਿਹੜਾ ਆ ਇਸ ਤਰੀਕੇ ਦਾ ਉਹਨਾਂ ਨੇ ਗਾਲ ਨਹੀਂ ਕੱਢੀ, ਗੁੱਸੇ ਦੇ ਵਿੱਚ ਉਹਨਾਂ ਨੇ ਜਿਹੜੀ ਆ ਉਸ ਸਮੇਂ ਗਾਲ ਕੱਢ ਦਿੱਤੀ। ਸੋ ਇਹਨੂੰ ਇੱਕ ਰਾਜਨੀਤਿਕ ਨਜ਼ਰੀਏ ਤੋਂ ਦੇਖਿਆ ਜਾਣਾ ਜ਼ਰੂਰੀ ਆ, ਨਾ ਕਿ ਇਹਨੂੰ ਅਖਲਾਕ ਦੇ ਨਜ਼ਰੀਏ ਤੋਂ। ਜੇਕਰ ਰਾਜਨੀਤੀ ਤੌਰ ਦੇ ਉੱਤੇ ਉਹਨਾਂ ਦਾ ਬਣਦਾ ਅਸਤੀਫਾ ਮੰਗਣਾ, ਪਰ ਦੇਣਾ ਨਹੀਂ ਦੇਣਾ, ਕਿਉਂਕਿ ਇਹ ਧਾਮੀ, ਹਰਜਿੰਦਰ ਸਿੰਘ ਧਾਮੀ ਜਿਹੜੇ ਆ, ਮੈਂ ਪਿਛਲੇ 25-30 ਸਾਲ ਤੋਂ ਇਹਨਾਂ ਨੂੰ ਜਾਣਦਾ, ਬਹੁਤ ਸਾਫ਼ ਕਿਰਦਾਰ ਦੇ ਇਹ ਵਿਅਕਤੀ ਨੇ ਇਹ, ਔਰ ਇਹਨਾਂ ਨੇ ਇੱਥੇ ਬੜਾ ਲੰਬਾ ਸਮਾਂ ਵਕਾਲਤ ਕੀਤੀ ਆ ਔਰ ਖਾਸ ਕਰਕੇ ਸਿੱਖਾਂ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਜਿੰਨੇ ਵੀ ਉਸ ਸਮੇਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਲੋਕ ਸੀਗੇ, ਉਹਨਾਂ ਦੀ ਇਹ ਵਕਾਲਤ ਕਰਦੇ ਰਹੇ। ਬੜਾ ਲੰਬਾ ਸਮਾਂ ਇਹਨਾਂ ਦਾ ਜਿਹੜਾ ਜੀਵਨ ਵੀ ਆ, ਉਹ ਬੜਾ ਗੁਰਮਤ ਵਾਲਾ ਜੀਵਨ ਰਿਹਾ। ਇਹਨਾਂ ਦੇ ਉੱਤੇ ਅੱਜ ਤੱਕ ਕਦੀ ਵੀ ਉਂਗਲੀ ਕਿਸੇ ਤਰ੍ਹਾਂ ਦੀ ਵਿਅਕਤੀ ਤੌਰ ਤੇ
ਨਹੀਂ, ਆਪਾਂ ਦੇਖੋ ਨਾ ਵਰਿਆਣਾ ਜੀ, ਇਸ ਵੇਲੇ ਗੱਲ ਉਹ ਨਹੀਂ ਹੋ ਰਹੀ ਕਿ ਉਹਨਾਂ ਦਾ ਕਿਰਦਾਰ ਕੀ ਰਿਹਾ। ਇਸ ਵੇਲੇ ਗੱਲ ਉਹ ਹੋ ਰਹੀ ਹੈ ਜੋ ਮੌਜੂਦਾ ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਬੀਬੀ ਜਗੀਰ ਕੌਰ, ਕਿਉਂਕਿ ਬੀਬੀ ਜਗੀਰ ਕੌਰ ਖੁਦ ਪ੍ਰਧਾਨ ਰਹੇ ਨੇ SGPC ਦੇ, ਕਈ ਵਾਰ ਪ੍ਰਧਾਨ ਰਹੇ ਨੇ, ਔਰ ਉਹ ਵੀ ਇੱਕ ਮਤਲਬ ਜਿਹੜੇ ਸਿੱਖ ਧਾਰਮਿਕ ਵੱਡੇ ਕਿਰਦਾਰ ਦੇ ਵੱਡੇ ਮਤਲਬ ਅਹੁਦੇ ਤੇ ਰਹਿ ਕੇ ਉਹਨਾਂ ਨੇ ਸੇਵਾ ਨਿਭਾਈਆਂ ਨੇ, ਲੇਕਿਨ ਇਸ ਵੇਲੇ ਗੱਲ ਜਿਹੜੀ ਹੈ ਉਹ ਉਹਦੀ ਹੋ ਰਹੀ ਹੈ।
ਜੀ। ਦੇਖੋ ਰਾਣਾ ਜੀ, ਜਦੋਂ ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ ਤੇ ਇਹਨਾਂ ਦੇ ਉੱਤੇ ਆਪਣੀ ਕੁੜੀ ਨੂੰ ਮਾਰਨ ਦਾ ਦੋਸ਼ ਲੱਗਾ ਸੀ, ਬਹੁਤ ਵੱਡਾ ਪਰਚਾ ਦਰਜ ਹੋਇਆ ਸੀ।
ਚਲੋ ਉਹ ਤਾਂ ਦੇਖੋ ਇੱਕ ਅਲੱਗ ਮਾਮਲਾ ਸੀਗਾ ਔਰ ਉਹ 'ਚ ਅਦਾਲਤੀ ਕਾਰਵਾਈ ਵੀ ਹੋਈ ਹੈ, ਉਹ 'ਚ ਉਹ ਸਜ਼ਾ ਵੀ ਭੁਗਤ ਕੇ ਆਏ ਨੇ, ਲੇਕਿਨ ਆਪਾਂ ਇਹਨੂੰ ਉਸ ਨਾਲ ਜੋੜੀਏ, ਆਪਾਂ ਜੋੜੀਏ ਜਿਹੜਾ ਜੀ।
ਨਹੀਂ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਬੀਬੀ ਜਗੀਰ ਕੌਰ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ, ਉਸ ਸਮੇਂ ਵੀ ਬੀਬੀ ਜਗੀਰ ਕੌਰ ਕੋਲੋਂ ਅਸਤੀਫੇ ਦੀ ਮੰਗ ਹੋਈ ਸੀ ਬਹੁਤ ਵੱਡੇ ਪੱਧਰ ਦੇ ਉੱਤੇ, ਲੇਕਿਨ ਬੀਬੀ ਜਗੀਰ ਕੌਰ ਨੇ ਉਦੋਂ ਆਪਣਾ ਅਸਤੀਫਾ ਇਸ ਮਾਮਲੇ ਦੇ ਵਿੱਚ ਨਹੀਂ ਦਿੱਤਾ ਸੀ ਔਰ ਬਕਾਇਦਾ ਤੌਰ ਦੇ ਉੱਤੇ ਇਹ ਜਿਹੜਾ ਹੈ ਲੰਮਾ ਸਮਾਂ ਜਿਹੜਾ SGPC ਦੀ ਪ੍ਰਧਾਨਗੀ ਕਰਦੇ ਰਹੇ।
ਹੂੰ ਹੂੰ ਜੀ।
ਔਰ ਉਦੋਂ ਤਾਂ ਇਹ ਵੀ ਜਿਹੜਾ ਬੀਬੀ ਜਗੀਰ ਕੌਰ ਦੇ ਉੱਤੇ ਦੋਸ਼ ਲੱਗਾ ਸੀ ਕਿ CBI ਇਹਨਾਂ ਨੂੰ ਲੱਭ ਰਹੀ ਆ ਔਰ SGPC ਦਾ ਪ੍ਰਧਾਨ ਜਿਹੜਾ ਆ ਉਹ ਰੂਪੋਸ਼ ਹੋਇਆ, ਰੂਪੋਸ਼ ਹੋਣ ਦੇ ਇਲਜ਼ਾਮ ਲੱਗੇ ਸੀ।
ਉਹੀ ਲਾ ਹੂੰ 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 ਹੂੰ
ਉਦੋਂ ਬੀਬੀ ਜਗੀਰ ਕੌਰ ਨੇ ਅਸਤੀਫਾ ਕਿਉਂ ਨਹੀਂ ਦਿੱਤਾ? ਇਹ ਚੀਜ਼ਾਂ ਅੱਜ ਵੀ ਚਰਚਾ ਦੇ ਵਿੱਚ ਨੇ ਕਿ ਬੀਬੀ ਜਗੀਰ ਕੌਰ ਨੂੰ ਅਸਤੀਫਾ ਮੰਗਣ ਦਾ ਇਸ ਮਾਮਲੇ ਨੂੰ ਹੱਕ ਨਹੀਂ ਹੈ, ਕਿਉਂਕਿ ਉਹ ਉਦੋਂ ਪ੍ਰਧਾਨ ਹੁੰਦਿਆਂ ਉਹਨਾਂ ਦੇ ਉੱਤੇ ਬੜਾ ਵੱਡਾ ਦੋਸ਼ ਲੱਗਾ, ਪਰਚਾ ਹੋਇਆ ਔਰ ਉਹਨਾਂ ਨੇ SGPC ਦੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੱਤਾ ਸੀ। ਸੋ ਇਹ ਇਹਨਾਂ ਦੀ ਮੰਗ ਜਾਇਜ਼ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਮੰਗ ਜਿਹੜੀ ਆ
ਜੀ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਰਮਜੀਤ ਸਿੰਘ ਸਰਨਾ ਹੈਗੇ ਜਿਹੜੇ, ਮਾਫ ਕਰਨਾ, ਦਿੱਲੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਇਸ ਨੂੰ ਸਿਆਸੀ ਰੰਗਤ ਨਹੀਂ ਦਿੱਤੀ ਜਾਣੀ ਚਾਹੀਦੀ ਔਰ ਇਸ ਨੂੰ ਪੂਰੀ ਮਹਿਲਾ ਜਿਹੜੀ ਕਮਿਊਨਿਟੀ ਹੈਗੀ ਆ ਉਹਨਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ। ਇਹ ਇੱਕ ਵਿਅਕਤੀਗਤ ਉਹਨਾਂ ਦਾ ਆਪਸ 'ਚ ਸੰਵਾਦ ਹੋ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਦੇ ਮੂੰਹ ਚੋਂ ਗੱਲ ਨਿਕਲ ਗਈ ਹੈ ਤੇ ਇਸ ਨੂੰ ਇੱਕ ਮਾਸ ਲੈਵਲ ਤੇ ਨਹੀਂ ਬਣਾਉਣਾ ਚਾਹੀਦਾ, ਵੱਡੇ ਪੂਰੀ ਔਰਤ ਜਾਤੀ ਨਾਲ, ਪੂਰੀ ਔਰਤ ਕਮਿਊਨਿਟੀ ਨਾਲ ਇਸ ਨੂੰ ਨਹੀਂ ਜੋੜਨਾ ਚਾਹੀਦਾ ਕਿ ਸਾਰੀ ਔਰਤਾਂ ਲਈ ਉਹਨਾਂ ਦੀ ਸ਼ਬਦਾਵਲੀ ਭੱਦੀ ਹੋ ਗਈ ਹੈ। ਇਹ ਗੱਲ ਉਹਨਾਂ ਨੇ ਲਿਖੀ ਹੈ ਆਪਣੀ ਲੈਟਰ ਜਿਹੜੀ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਲਿਖੀ ਹੋਈ ਹੈ, ਇਹ ਪਰਮਜੀਤ ਸਿੰਘ ਸਰਨਾ ਨੇ ਜੋ ਲੈਟਰ ਲਿਖੀ ਹੈ ਉਹਦੇ ਵਿੱਚ। ਔਰ ਜਿਹੜੇ ਅਰਸ਼ਦੀਪ ਕਲੇਰ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ, ਐਡਵੋਕੇਟ ਅਰਸ਼ਦੀਪ ਕਲੇਰ, ਉਹਨਾਂ ਨੇ ਵੀ ਅੱਜ ਆਪਣੇ ਬਿਆਨ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਸ ਨੂੰ ਸਿਆਸੀ ਰੰਗਤ ਨਹੀਂ ਦੇਣੀ ਚਾਹੀਦੀ ਹੈ।
ਕਿਉਂਕਿ ਲਗਾਤਾਰ ਜਿਹੜਾ ਆ ਅਕਾਲੀ ਦਲ ਸੁਧਾਰ ਦੇ ਜਿਹੜੇ ਲੀਡਰ ਨੇ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਆ। ਮੈਂ ਸਿਰਫ ਇਸ ਗੱਲ ਕਰਕੇ ਕਰ ਰਿਹਾ, ਇਹਨਾਂ ਦੀ ਇਸ ਗੱਲ ਨੂੰ ਮੈਂ ਜਾਇਜ਼ ਨਹੀਂ ਠਹਿਰਾ ਰਿਹਾ ਰਾਣਾ ਜੀ, ਕਿਉਂਕਿ ਹਰਜਿੰਦਰ ਸਿੰਘ ਧਾਮੀ ਦਾ ਕਿਰਦਾਰ ਬਹੁਤ ਸਾਫ਼ ਤੇ ਸੁਥਰਾ ਹੈਗਾ। ਵਿਅਕਤੀਗਤ ਤੌਰ ਦੇ ਉੱਤੇ ਮੈਂ ਉਹਨਾਂ ਨੂੰ ਜਾਣਦਾ ਔਰ ਇਹ ਸਿਰਫ ਤੇ ਸਿਰਫ ਹੁਣ ਜਿਹੜੀ ਆ ਰਾਜਨੀਤੀ ਹੋ ਰਹੀ ਆ। ਹਾਂ, ਜੇਕਰ ਹਰਜਿੰਦਰ ਸਿੰਘ ਧਾਮੀ ਆਪਣੇ ਇਸ ਕੀਤੇ ਤੇ ਮਾਫੀ ਨਹੀਂ ਮੰਗਦੇ ਔਰ ਥੋੜੀ ਜਿਹੀ ਦੇਰ ਵੀ ਕਰਦੇ ਤਾਂ ਵੀ ਅਸਤੀਫੇ ਦੀ ਮੰਗ ਜਾਇਜ਼ ਸੀ, ਕਿਉਂਕਿ ਉਹਨਾਂ ਨੇ ਬਿਨਾਂ ਸਮਾਂ ਲਿਆ ਬਿਲਕੁਲ ਉਸੇ ਵੇਲੇ ਇਹਨਾਂ ਨੇ ਮਾਫੀ ਮੰਗ ਲਈ ਔਰ ਜਿਹੜਾ ਕੀ ਕਹਿੰਦੇ ਆ, ਔਰ ਹੁਣ ਉਹਨਾਂ ਦੇ ਅਸਤੀਫੇ ਦੀ ਮੰਗ ਕਰਨਾ ਮੇਰੇ ਹਿਸਾਬ ਨਾਲ ਇਹ ਇਸ ਵਕਤ ਰਾਜਨੀਤੀ ਤੋਂ ਇਲਾਵਾ ਕੁਝ ਹੋਰ ਨਹੀਂ ਹੈ ਜੀ।
ਠੀਕ ਹੈ ਸਰ, ਠੀਕ ਹੈ। ਇਹ ਸਨ ਵਰਿਆਣਾ, ਪਰਮਜੀਤ ਸਿੰਘ ਸਾਡੇ ਨਾਲ ਸੀਗੇ ਨੇ ਪਰਮਿੰਦਰ ਸਿੰਘ ਵਰਿਆਣਾ, ਜਿਨ੍ਹਾਂ ਨੇ ਇਹ ਦੱਸਿਆ ਕਿ ਹਰਜਿੰਦਰ ਸਿੰਘ ਧਾਮੀ SGPC ਪ੍ਰਧਾਨ ਜਿਹੜੇ ਨੇ, ਇਹਨਾਂ ਦੇ ਬੜੇ ਸਾਫ਼ ਸੁਥਰੇ ਕਿਰਦਾਰ ਦੇ ਵਿਅਕਤੀ ਨੇ ਔਰ ਲੰਮੇ ਸਮੇਂ ਤੋਂ ਉਹਨਾਂ ਨੂੰ ਜਾਣਦੇ ਨੇ। ਲੇਕਿਨ ਹੁਣ ਜਿਹੜਾ ਮੁੱਦਾ ਉਹ ਇਹ ਹੈ ਕਿ SGPC ਦੀ ਮੈਂਬਰ ਬੀਬੀਆਂ ਜਿਹੜੇ ਨੇ ਔਰ ਉਹਨਾਂ ਕੋਲ ਅਸਤੀਫੇ ਦੀ ਮੰਗ ਕਰ ਰਹੀਆਂ ਨੇ ਤੇ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰ ਰਹੀਆਂ ਕਿ ਇਹਨਾਂ ਦਾ ਅਸਤੀਫਾ ਲਿਆ ਜਾਵੇ, ਧਾਮੀ ਦਾ ਅਸਤੀਫਾ ਲਿਆ ਜਾਵੇ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਇਸ ਤੇ ਕੀ ਫੈਸਲਾ ਲੈਂਦੇ ਆ, ਇਹ ਸਮਾਂ ਆਉਣ ਤੇ ਪਤਾ ਲੱਗੇਗਾ।